ਵੀਹ ਬਾਈ ਸਾਲ ਹੋ ਗਏ, ਦੋ ਹਜ਼ਾਰ ਦੋ ਚ ਮੈਂ ਆਇਆ ਹਾਂ ਤੇ ਅਸੀਂ ਉਦੋਂ ਦੀ ਇਹ ਸੇਵਾ ਥੋੜ੍ਹੀ ਥੋੜ੍ਹੀ ਕਰਦੇ ਰਹੇ ਨਾਲੋਂ ਨਾਲ ਹੀ। ਤੇ ਇਹ ਜਿਹੜੀ ਸੇਵਾ ਲਈ ਆ ਨਾ, ਬੜੇ ਭਾਗਾਂ ਵਾਲਿਆਂ ਨੂੰ ਮਿਲਦੀ ਆ। ਇੱਥੋਂ ਮੈਂ ਥੋੜ੍ਹਾ ਜਿਹਾ ਕੰਮ ਕਰਕੇ ਬੱਚਿਆਂ ਜੋਗੀ ਰੋਟੀ ਕਮਾਈ ਹੈ। ਬਾਬੇ ਆ ਬੇਰੀ ਥੱਲੇ ਗਏ, ਲਾਚੀ ਬੇਰ ਥੱਲੇ, ਉੱਥੋਂ ਸਾਨੂੰ ਕੋਈ ਸਹਾਰਾ ਹੋਇਆ ਤੇ ਅਸੀਂ ਉੱਥੋਂ ਸਰਦਾਰ ਬਣੇ। ਵੇਲਣੇ 'ਚ ਆ ਗਿਆ ਹਾਂ ਤੇ ਕੰਮ ਕਰ ਰਹੇ, ਜ਼ਿਮੀਂਦਾਰਾ ਕੰਮ ਕਰਦੇ ਹੈ। ਉਹ ਮੇਰੇ ਕੇਸ ਜਿਹੜੇ ਸੀ ਨਾ, ਉਦੋਂ ਵਿੱਚ ਆ ਚੁੱਕੇ ਸੀ ਵੇਲਣੇ ਦੇ, ਤਾਂ ਫਿਰ ਸਾਨੂੰ ਕੇਸ ਵੀ ਕੱਟਣੇ ਪਏ ਸੀ ਤੇ ਬਾਂਹ ਜਿਹੜੀ ਬਿਲਕੁਲ ਚੂਰਾ ਹੋ ਗਈ ਸੀ। ਹਾਂਜੀ, ਗੁਰੂ ਘਰ ਆਣ ਕੇ ਦੁਬਾਰਾ ਕੇਸ ਰੱਖੇ ਸੀ। ਹੁੰਦਾ ਵੀ ਅਸੀਂ ਆਪਣੀ ਸੜਕਾਂ ਸਵਾਰ ਕੇ ਜਾਈਏ, ਇੱਥੋਂ ਦਾ ਸਭ ਕੁਝ ਕਰਕੇ ਫੇਰ ਹੀ ਘਰ ਜਾਈਏ, ਤੇ ਅਸੀਂ ਇਸੇ ਤਰ੍ਹਾਂ ਚੱਲਦੇ ਰਹੀਏ ਮਹਾਰਾਜ ਦੇ ਘਰ ਦੀ ਸੇਵਾ ਕਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਤੁਹਾਨੂੰ ਇੱਕ ਐਸੇ ਗੁਰਸਿੱਖ ਵੀਰ ਨਾਲ ਮਿਲਾਵਾਂਗੇ ਅ, ਜਿਸ ਵੱਲੋਂ ਅਪਾਹਜ ਹੋਣ ਦੇ ਬਾਵਜੂਦ ਵੀ ਸੇਵਾ ਜੋ ਆ ਤਨਦੇਹੀ ਦੇ ਨਾਲ ਕੀਤੀ ਜਾਂਦੀ ਹੈ ਗੁਰੂ ਘਰ ਦੀ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅ, ਕਿਸ ਤਰੀਕੇ ਦੇ ਨਾਲ, ਹਾਲਾਂਕਿ ਰੱਬ ਵੱਲੋਂ ਜ਼ਰੂਰ ਮਾਰ ਪਈ ਆ, ਪਰ ਹਾਲਾਤ ਇਹੋ ਜਿਹੇ ਹੋਣ ਦੇ ਬਾਵਜੂਦ ਵੀ ਜੋ ਆ ਸੇਵਾ ਕਰਦੇ ਹੋਏ ਦਿਖਾਈ ਦੇ ਰਹੇ ਨੇ। ਗੁਰੂ ਘਰ ਦੀ ਸੇਵਾ ਤਨ ਦੇ ਦੇ- ਤੇ ਤਨਦੇਹੀ ਦੇ ਨਾਲ ਜ਼ਰੂਰ ਕਰਦੇ ਨੇ। ਤਾਂ ਇਹ ਵੇਖ ਸਕਦੇ ਹੋ ਤੁਸੀਂ ਕਿ ਝਾੜੂ ਦੀ ਹੀ ਸੇਵਾ ਇਹਨਾਂ ਵੱਲੋਂ ਕੀਤੀ ਜਾਂਦੀ। ਤੇ ਗੱਲ ਵੀ ਕਰਾਂਗੇ ਲਖਵਿੰਦਰ ਸਿੰਘ ਹੋਣਾ ਦੇ ਨਾਲ। ਤਾਂ ਅ, ਲਖਵਿੰਦਰ ਜੀ, ਅ, ਕਿਵੇਂ ਜੋ ਤੁਸੀਂ ਅ, ਕਿਉਂਕਿ ਗੁਰੂ ਘਰ ਦੀ ਸੇਵਾ ਕਰ ਰਹੇ ਹੋ, ਤਾਂ ਜਿੱਦਾਂ ਕਿ ਅਸੀਂ ਦੇਖ ਰਹੇ ਹਾਂ ਕਿ ਅ, ਜੋ ਅ, ਰੱਬ ਵੱਲੋਂ ਇੱਕ ਮਾਰ ਵੀ ਪਈ ਹੈ ਕਿ ਬਾਂਹ ਜੋ ਆ ਇੱਕ ਅ, ਨਹੀਂ ਗਈ, ਤਾਂ ਕਿੰਨੀ ਦੇਰ ਹੋ ਗਈ ਇੱਥੇ ਸੇਵਾ ਕਰਦੇ ਤੋਂ?
ਸਾਨੂੰ ਜੀ ਇੱਥੇ ਵੀਹ ਬਾਈ ਸਾਲ ਹੋ ਗਏ, ਦੋ ਹਜ਼ਾਰ ਦੋ ਚ ਮੈਂ ਆਇਆ ਹਾਂ ਤੇ ਅਸੀਂ ਉਦੋਂ ਦੀ ਇਹ ਸੇਵਾ ਥੋੜ੍ਹੀ ਥੋੜ੍ਹੀ ਕਰਦੇ ਰਹੇ ਨਾਲੋਂ ਨਾਲ ਹੀ। ਤੇ ਇਹ ਜਿਹੜੀ ਸੇਵਾ ਲਈ ਆ ਨਾ, ਬੜੇ ਭਾਗਾਂ ਵਾਲਿਆਂ ਨੂੰ ਮਿਲਦੀ ਆ। ਤੇ
ਸ਼ੁਰੂ ਸ਼ੁਰੂ ਤੋਂ ਹੀ ਮਤਲਬ ਇੱਥੇ ਸੇਵਾ ਕਰਦੇ ਸੀ, ਪਹਿਲਾਂ ਕੀ ਕਰਦੇ ਸੀ
ਰਹੇ ਪਹਿਲੋਂ ਕੁਝ ਕੰਮ ਵੀ ਕੀਤਾ ਸੀ ਬੱਚਿਆਂ ਜੋਗਾ, ਰੋਟੀ ਕਮਾ ਕੇ ਖਾਧੀ ਆ ਇੱਕ ਹੱਥ ਨਾਲ।
ਜੀ?
ਇਹ ਕੌਫੀ ਸਟਾਲ ਤੇ ਲੱਗੇ ਰਹੇ, ਤੇ ਇੱਥੋਂ ਮੈਂ ਥੋੜ੍ਹਾ ਜਿਹਾ ਕੰਮ ਕਰਕੇ ਬੱਚਿਆਂ ਜੋਗੀ ਰੋਟੀ ਕਮਾਈ ਹੈ।
ਤਾਂ ਸੇਵਾ ਵੱਲ ਕਿਵੇਂ ਪਏ, ਕਿਵੇਂ ਜੋ ਅ, ਧਿਆਨ ਆਇਆ ਕਿ ਸੇਵਾ ਕਰਨੀ ਚਾਹੀਦੀ?
ਇਹ ਪਹਿਲੋਂ ਕਮੇਟੀ ਵੀ ਕਰਾ ਰਹੀ, ਸ਼੍ਰੋਮਣੀ ਕਮੇਟੀ ਵੀ, ਤੇ ਕੌਫੀ ਵਾਲਿਆਂ ਨਾਲ ਲੱਗੇ ਹਾਂ। ਇਹ ਸਫਾਈ ਕੌਫੀ ਵਾਲੇ ਵੀ ਕਰਵਾ ਰਹੇ ਰਹਿੰਦੇ, ਇੱਕ ਟਾਈਮ ਕਰਵਾਉਂਦੇ ਸੀ ਕੌਫੀ ਵਾਲੇ, ਤੇ ਕੁਝ ਅਸੀਂ ਸੇਵਾ ਕਰ ਦਿੰਦੇ ਹਾਂ ਜੀ ਜਦੋਂ ਵਿਹਲੇ ਹੁੰਦੇ ਹਾਂ। ਤੇ ਫਿਰ ਉਦੋਂ ਤੋਂ ਆਪਾਂ ਲੱਗੇ ਹਾਂ ਤੇ ਸਾਡੀ ਸਰਧਾ ਹੋ ਗਈ ਵੀ ਅਸੀਂ ਗੁਰੂ ਘਰ ਦੀ ਸੇਵਾ ਹੀ ਕਰ ਚੱਲੀਏ ਜਿੰਨੇ ਜੋਗੇ ਹੈਗੇ।
ਕਿਵੇਂ? ਉਹੀ ਮੈਂ ਤੁਹਾਨੂੰ ਪੁੱਛ ਰਿਹਾ ਕਿ ਜਦੋਂ ਤੁਸੀਂ ਪਹਿਲਾਂ ਵੀ ਗੁਰੂ ਘਰ ਆਉਂਦੇ ਸਨ ਤਾਂ ਕਦੋਂ ਤੋਂ ਧਿਆਨ ਪਿਆ ਕਿ ਮੈਨੂੰ ਸੇਵਾ ਕਰਨੀ ਚਾਹੀਦੀ ਹੈ?
ਇਹ ਜੀ ਮੇਰਾ ਖਿਆਲ ਹੈ ਵੀ ਆਪਾਂ ਨਾ ਜਦੋਂ ਸੇਵਾ ਵਧਾਈ ਆ, ਅੰਦਰ ਮੱਥੇ ਟੇਕਣ ਜਾਂਦੇ ਹਾਂ, ਉਦੋਂ ਤੋਂ ਮੇਰੀ ਚਰਚਾ ਹੋ ਗਈ ਵੀ ਅਸੀਂ ਇੱਥੋਂ ਦੀ ਸੇਵਾ ਕਰ ਹੀ ਚੁੱਕੀ ਹੈ, ਜਿੰਨੇ ਜੋਗੇ ਅਸੀਂ ਕਰ ਦਈਏ।
ਪਹਿਲਾਂ ਕਟਿੰਗ 'ਚ ਵੀ ਹੁੰਦੇ ਸੀ,
ਹਾਂਜੀ, ਪਹਿਲਾਂ ਹਿੰਦੂ ਵੀ ਹੁੰਦੇ ਸੀ, ਹਾਂਜੀ, ਫੇਰ ਸਰਦਾਰ ਬਣੇ।
ਕਿਵੇਂ ਆਇਆ ਮਨ ਦੇ ਵਿੱਚ ਕਿ ਕੇਸ ਰੱਖ ਲੈਣੇ ਚਾਹੀਦੇ?
ਇਹ ਆਪਾਂ ਬਾਬੇ ਆ ਬੇਰੀ ਥੱਲੇ ਗਏ, ਲਾਚੀ ਬੇਰ ਥੱਲੇ, ਉੱਥੋਂ ਸਾਨੂੰ ਕੋਈ ਸਹਾਰਾ ਹੋਇਆ ਤੇ ਅਸੀਂ ਉੱਥੋਂ ਸਰਦਾਰ ਬਣੇ।
ਇੱਕ ਲਖਵਿੰਦਰ ਜੀ, ਇਹ ਵੀ ਦੇਖ ਰਹੇ ਹਾਂ ਕਿ ਅ, ਜਿੱਦਾਂ ਤੁਹਾਡੀ ਬਾਹਾਂ ਵੀ ਅ, ਮਤਲਬ ਨਹੀਂ ਗਈ, ਤਾਂ ਕੀ ਇਹ ਕੀ ਘਟਨਾ ਵਾਪਰੀ ਸੀਗੀ ਜਦੋਂ?
ਦੇਖੋ ਜੀ, ਇਹ ਮੈਂ ਨਿੱਕਾ ਹੁੰਦਾ ਨਾ ਅਹ ਵੇਲਣੇ 'ਚ ਆ ਗਿਆ ਹਾਂ ਤੇ ਕੰਮ ਕਰਦੇ, ਜ਼ਿਮੀਂਦਾਰਾ ਕੰਮ ਕਰਦੇ ਸੀ। ਉਹ ਮੇਰੇ ਕੇਸ ਜਿਹੜੇ ਸੀ ਨਾ ਉਦੋਂ ਵਿੱਚ ਆ ਚੁੱਕੇ ਸੀ ਵੇਲਣੇ ਦੇ, ਤੋਂ ਫਿਰ ਸਾਨੂੰ ਕੇਸ ਵੀ ਕੱਟਣੇ ਪਏ ਸੀ ਤੇ ਬਾਂਹ ਜਿਹੜੀ ਬਿਲਕੁਲ ਚੂਰਾ ਹੋ ਗਈ ਸੀ, ਦੋ ਦੋ ਗਿੱਠਾਂ ਉਂਗਲਾਂ ਵੱਧ ਗਈ ਸੀ ਹੈ। ਤੇ ਫਿਰ ਅਸੀਂ ਇਸੇ ਤਰ੍ਹਾਂ ਹੀ ਕੰਮ ਕੀਤਾ, ਨਿਭਾਇਆ।
ਤੇ ਜਦੋਂ ਫਿਰ ਕੇਸ ਵੀ ਨਾਲ ਕੱਟਣੇ ਪਏ ਸੀ, ਤਾਂ ਉਸ ਤੋਂ ਬਾਅਦ ਤੁਸੀਂ ਗੁਰੂ ਘਰ ਆ ਕੇ ਫਿਰ ਇੱਥੇ ਦੁਬਾਰਾ ਕੇਸ ਰੱਖੇ?
ਹਾਂਜੀ, ਗੁਰੂ ਘਰ ਆਣ ਕੇ ਦੁਬਾਰਾ ਕੇਸ ਰੱਖੇ ਜੀ। ਤੇ
ਤਾਂ ਪਰਿਵਾਰ ਦੇ ਵਿੱਚ ਕਿੰਨੇ ਜੀ ਹੋ ਤੁਸੀਂ, ਤਾਂ ਗੁਜ਼ਾਰਾ ਕਿਵੇਂ ਕਰਦੇ
ਅਸੀਂ ਪਰਿਵਾਰ ਦੇ ਵਿੱਚ ਚਾਰ ਜੀ ਆ ਜੀ। ਹਾਂਜੀ, ਦੋ, ਇੱਕ ਮੇਰੇ ਲੜਕਾ, ਇੱਕ ਮੇਰੇ ਲੜਕੀ ਆ ਤੇ ਦੋ ਜੀ ਅਸੀਂ ਆਪ।
ਤੇ ਗੁਜ਼ਾਰਾ ਕਿਵੇਂ ਕਰਦੇ ਹੋ ਆਪਣੇ ਪਰਿਵਾਰ ਦਾ?
ਗੁਜ਼ਾਰਾ ਜੀ ਅਸੀਂ ਥੋੜਾ ਬਹੁਤਾ ਸਾਨੂੰ ਕਮੇਟੀ ਵੀ ਸਾਰਾ ਦਿੰਦੀ ਆ ਤੇ ਤਨਖਾਹ ਛੇ ਹਜ਼ਾਰ ਰੁਪਈਆ ਮਿਲਦੀ ਆ, ਤੇ ਅਸੀਂ ਉਹਦੇ ਨਾਲ ਗੁਜ਼ਾਰਾ ਕਰ ਲੈਂਦੇ ਹਾਂ। ਹਾਂਜੀ।
ਤਾਂ ਅ, ਬਾਈ ਸਾਲਾਂ ਤੋਂ ਇਸੇ ਤਰੀਕੇ ਨਾਲ ਸੇਵਾ ਕਰ, ਦਿਨ ਦੇ ਵਿੱਚ ਕਿੰਨੇ ਕਿੰਨੇ ਘੰਟੇ ਇੱਥੇ ਤੁਸੀਂ ਸੇਵਾ ਕਰਦੇ?
ਹਾਂਜੀ, ਇਸੇ ਤਰ੍ਹਾਂ। ਆਏ ਜੀ ਦਿਨ ਦੇ ਬਾਅਦ ਪੰਦਰਾਂ ਮਿੰਟ ਰੋਟੀ ਖਾਣੀ ਆ ਤੇ ਮੁੜ ਕੇ ਫੇਰ ਲੱਗ ਪੈਣਾ ਜੀ ਸੇਵਾ ਨੂੰ, ਤੇ ਅਸੀਂ ਇਸੇ ਤਰ੍ਹਾਂ ਸੇਵਾ ਨਿਭਾ ਕੇ ਜਾਣੀ ਜੀ।
ਤਾਂ ਰਹਿੰਦੀ ਜ਼ਿੰਦਗੀ ਤੱਕ ਕਦੋਂ ਤੱਕ ਸੇਵਾ ਕਰਦੇ ਰਹੋਗੇ? ਮਨ ਦੇ ਵਿੱਚ ਕਿੰਨਾ ਕੁ ਗੁਰੂ ਪ੍ਰਤੀ?
ਤੱਕ ਸਾਡਾ ਸਰੀਰ ਚੱਲੇਗਾ ਨਾ, ਉੱਥੋਂ ਤੱਕ ਅਸੀਂ ਆਪਣੀ ਸੇਵਾ ਨਿਭਾ ਕੇ ਜਾਵਾਂਗੇ। ਤੇ ਅਸੀਂ ਤਾਂ ਪ੍ਰਮਾਤਮਾ ਸਾਨੂੰ ਇੱਦਾਂ ਹੀ ਰੱਖੇ ਤੇ ਅਸੀਂ ਆਪਣੀ ਸੇਵਾ ਜਿਹੜੀ ਆ ਸ਼ਰਧਾ ਦੇ ਨਾਲ ਕਰਦੇ ਰਹੀਏ ਸੰਗਤਾਂ ਦੀ, ਤੇ ਸਾਨੂੰ ਬਹੁਤ ਧੰਨਵਾਦ ਕੀਤਾ ਜਾਵੇ।
ਕੋਈ ਦਿੱਕਤ ਤੇ ਨਹੀਂ ਹੁੰਦੀ ਜਿੱਦਾਂ ਜੀ?
ਕੋਈ ਦਿੱਕਤ ਨਹੀਂ ਜੀ ਹੁੰਦੀ ਸਾਨੂੰ, ਸਗੋਂ ਬਹੁਤ ਹੀ ਮਨ ਨੂੰ ਹੁੰਦਾ ਵੀ ਅਸੀਂ ਆਪਣੀ ਸੜਕਾਂ ਸਵਾਰ ਕੇ ਜਾਈਏ, ਇੱਥੋਂ ਦਾ ਸਭ ਕੁਝ ਕਰਕੇ ਫੇਰ ਹੀ ਘਰ ਜਾਈਏ, ਤੇ ਅਸੀਂ ਇਸੇ ਤਰ੍ਹਾਂ ਚੱਲਦੇ ਰਹੀਏ ਮਹਾਰਾਜ ਦੇ ਘਰ ਦੀ ਸੇਵਾ ਕਰ।
ਹਾਂਜੀ ਬਿਲਕੁਲ, ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਲਖਵਿੰਦਰ ਸਿੰਘ ਹੋਣਾ ਵੱਲੋਂ ਜਿਸ ਤਰੀਕੇ ਨਾਲ ਗੁਰੂ ਘਰ ਦੇ ਬਾਹਰ ਜੋ ਇੱਥੇ ਸੇਵਾ ਨਿਭਾਈ ਜਾ ਰਹੀ ਆ, ਤਾਂ ਮਨ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਜੋ ਗੁਰੂ ਪ੍ਰਤੀ ਹੈਗਾ ਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਕਿ ਹਾਲਾਂਕਿ ਜ਼ਰੂਰ ਰੱਬ ਵੱਲੋਂ ਮਾਰ ਵੀ ਪਈ ਆ ਕਿ ਬਾਂਹ ਇੱਕ ਨਹੀਂ ਹੈਗੀ, ਅਪਾਹਿਜ ਹੈਗੇ ਨੇ, ਪਰ ਫਿਰ ਵੀ ਗੁਰੂ ਦੇ ਘਰ ਦੇ ਬਾਹਰ ਖੜ ਕੇ ਜੋ ਇਹਨਾਂ ਵੱਲੋਂ ਸੇਵਾ, ਝਾੜੂ ਮਾਰਨ ਦੀ ਸੇਵਾ ਇਸੇ ਤਰੀਕੇ ਕੀਤੀ ਜਾਂਦੀ ਹੈ। ਤਾਂ ਹਾਲਾਂਕਿ ਜੇਕਰ ਗੱਲ ਕਰ ਲਈਏ ਤਾਂ ਪਹਿਲਾਂ ਜ਼ਰੂਰ ਹਿੰਦੂ ਸੀਗੇ, ਕਟਿੰਗ 'ਚ ਸੀਗੇ, ਪਰ ਹੁਣ ਜੋ ਹੈ ਜ਼ਰੂਰ ਫਿਰ ਸਿੱਖੀ ਰੂਪ ਦੇ ਵਿੱਚ ਆ ਚੁੱਕੇ ਨੇ, ਤਾਂ ਇੱਥੇ ਸੇਵਾ ਨਿਭਾ ਰਹੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।